ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs ਵਿੱਚ ਸਵਾਗਤ ਹੈ ਤੁਹਾਡਾ। ਸੋ ਜਿਹੜੀ ਆਪਾਂ ਨੇ ਉਦਣ ਆਲੂਆਂ ਤੇ ਸਪਰੇਅ ਕਰੀ ਕੱਖਾਂ ਵਾਲੀ, ਉਹਦਾ ਤੁਹਾਨੂੰ ਰਿਜ਼ਲਟ ਦਿਖਾਉਣਾ ਅੱਜ। ਸੋ ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਇੱਕ ਬਲੌਗ ਦਿਖਾਇਆ ਸੀ ਜਿਹ 'ਚ ਆਪਾਂ ਨੇ ਕੱਖਾਂ ਵਾਲੀ ਵੀ ਕਿਹੜੀ ਸਪਰੇਅ ਕਰੀ ਤੀ, ਉਹ ਵੀ ਦਿਖਾਇਆ ਸੀ ਵਿੱਚ ਉਹਦੇ, ਤੇ ਸਪਰੇਅ ਕਰਦੇ ਵੀ ਦਿਖਾਇਆ ਸੀ। ਸੋ ਆਹ ਦੇਖੋ ਜੀ, ਕੱਖ ਬਿਲਕੁਲ ਫੂਕ ਕੇ ਰੱਖਤਾ। ਆਹ ਦੇਖੋ ਜੀ, ਜਾਲਿਆ ਪਿਆ ਕੱਖ। ਆਹ ਦੇਖੋ, ਬਹੁਤ ਵਧੀਆ ਰਿਜ਼ਲਟ ਆਇਆ ਇਹਦਾ, ਇਹ ਦਵਾਈ ਦਾ। ਸੋ 5 ਪੰਪ ਲਾਏ ਜੀ ਆਪਾਂ ਕਿੱਲੇ ਦੇ। ਦੇਖੋ ਜੀ, ਸਾਰੇ ਕੱਖ ਸਾਰੇ ਫੂਕਿਆ ਪਿਆ ਕਾਲੀਆਂ 'ਚ। ਕੋਈ ਟਾਵਾਂ ਟਾਲਾ ਕਿਤੇ ਰਹਿ ਗਿਆ ਹੋਣਾ, ਰਹਿ ਗਿਆ ਹੋਣਾ, ਨਹੀਂ ਤਾਂ ਬਿਲਕੁਲ ਯਾਨੀ ਕਾਲੀਆਂ ਸਾਫ਼ ਕਰੀਆਂ ਪਈਆਂ ਨੇ। ਇੰਜਣ ਵਾਲੇ ਪੰਪ ਨਾਲ ਕਰਿਆ ਤੀ ਸਪਰੇਅ ਇਹ। 5 ਪੰਪ ਲਾਏ ਤੀ ਇੱਕ ਕਿੱਲੇ ਵਿੱਚ। ਸੋ ਰਿਜ਼ਲਟ ਬਹੁਤ ਵਧੀਆ ਜੀ। ਸੋ ਹੁਣ ਆਪਾਂ ਇਹਦੇ ਯੂਰੀਆ ਗੇਰ ਕੇ ਪਾਣੀ ਲਗਾਵਾਂਗੇ। ਜੰਮ ਵੀ ਆਲੂਆਂ ਦਾ ਵਧੀਆ।
ਸੋ ਇਹ ਆਲੂ ਦੀ ਆਪਣੇ LR ਕਿਸਮ ਦੀ ਇਹ ਜਿਹੜੀ ਆਪਾਂ ਬੀਜੀ ਹੋਈ ਆ। ਸੋ 2-3 ਕੁ ਦਿਨ ਹੋਏ ਨੇ ਸਪਰੇਅ ਕਰੀ ਨੂੰ। ਕੱਖ ਦੇਖੋ ਜਮਾਂ ਹੀ ਫੂਕਿਆ ਪਿਆ। ਖਾਲ ਵੀ ਦੇਖੋ ਐਨ ਸਾਫ਼ ਕਰਿਆ ਪਿਆ। ਸੋ ਅੱਜ ਮੈਂ ਕਿਹਾ ਵੀ ਤੁਹਾਨੂੰ ਦਿਖਾ ਦਾਂ ਵੀ ਇੱਕ ਕਿਹੋ ਜਿਹਾ ਰਿਜ਼ਲਟ ਰਿਹਾ ਇਹਦਾ, ਜਿਹੜੀ ਆਪਾਂ ਦਵਾਈ ਕਰੀ ਤੀ। ਪਹਿਲੀ ਵਾਰ ਹੀ ਕਰੀ ਆ, ਅੱਗੇ ਤਾਂ ਸਨਕੋਰੇ ਕਰਦੇ ਆ ਇਕੱਲੀ। ਥੋੜ੍ਹਾ ਜਿਹਾ ਕਿਤੇ ਕਿਤੇ ਜਿਹੜਾ ਪਹਿਲਾਂ ਨਿਕਲਿਆ ਹੋਇਆ ਸੀ ਆਲੂ, ਉਹ ਤੇ ਥੋੜ੍ਹਾ ਅਸਰ ਕਰਿਆ ਹੋਇਆ ਦਵਾਈ ਨੇ, ਆਹ ਦੇਖੋ। ਪਰ ਇਹ ਨਵੇਂ ਪੱਤੇ ਥੱਲੇ ਨਿਕਲੇ ਆਉਣੇ ਨੇ ਹੋਰ, ਇਹਦਾ ਬਹੁਤਾ ਕੋਈ ਅਸਰ ਨਹੀਂ ਪੈਂਦਾ, ਨਵੇਂ ਪੱਤੇ ਥੱਲੇ ਉਹ ਨਿਕਲੇ ਆਉਣੇ ਨੇ। ਸੋ ਅੱਜ ਤੁਹਾਨੂੰ ਮੈਂ ਇਹੀ ਦਿਖਾਉਣ ਲੈ ਕੇ ਆਇਆ ਸੀ ਇੱਧਰ ਆਪਣੇ ਸੂਏ ਵੱਲ ਜਿਹੜੇ ਖੇਤ ਨੇ ਉਹਨਾਂ 'ਚ ਵੀ ਦਵਾਈ ਦਾ ਕਿੰਨਾ ਕੁ ਅਸਰ ਕਰਿਆ ਸੀ। ਸੋ ਤੁਸੀਂ ਆਪਣੇ ਅੱਖਾਂ ਨਾਲ ਦੇਖ ਲਿਆ। ਸੋ ਜੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਸ਼ੁਕਰੀਆ, ਧੰਨਵਾਦ।